ਹੈਲੋ ਦੋਸਤੋ, ਤੇ ਅੱਜ ਜਿਹੜਾ ਸਾਡਾ ਅੱਜ ਦਾ ਇਹ ਬਲੌਗ ਆ, ਇਹ ਬਲੌਗ ਹੈਗਾ ਤੁਹਾਨੂੰ ਇਸ ਬਲੌਗ ਦੇ ਵਿੱਚ ਸਿਮੋ ਤੇ ਗੁੱਗੂ ਤੁਹਾਨੂੰ ਹਨਾ ਸੋਹਣੇ ਸੋਹਣੇ ਗੀਤ ਗਾ ਕੇ ਦਿਖਾਉਣਗੇ, ਸੁਣਾਉਣਗੇ। ਤੇ ਤੁਹਾਨੂੰ ਜਿਹੜਾ ਗਾਣਾ ਵਧੀਆ ਲੱਗਾ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਤੁਹਾਨੂੰ ਉਹ ਗਾਣਾ ਕਿੱਦਾਂ ਦਾ ਲੱਗਾ, ਠੀਕ ਹੈ? ਤੇ ਕਿਹਦਾ ਵਧੀਆ ਲੱਗਾ, ਗੁੱਗੂ ਦਾ ਵਧੀਆ ਲੱਗਾ ਕਿ ਸਿਮੋ ਦਾ ਵਧੀਆ ਲੱਗਾ?
ਦੋਨਾਂ ਵਿੱਚੋਂ ਇੱਕ ਦੱਸਣਾ।
ਦੋਨਾਂ ਵਿੱਚੋਂ ਇੱਕ ਦਾ ਜ਼ਰੂਰ ਦੱਸਣਾ ਹੀ ਦੱਸਣਾ ਆ ਵੀ ਕਿਹਦਾ ਗਾਣਾ ਤੁਹਾਨੂੰ ਜ਼ਿਆਦਾ ਬੈਸਟ ਲੱਗਾ,
ਇਹੀ ਤੁਰਨਾ
ਲੀਲੇ ਦਾ ਰੀਕਾ
ਵਧੀਆ ਲੱਗਾ ਜਾਂ ਬਾਜ ਕਿਹਦੀ ਜ਼ਿਆਦਾ ਵਧੀਆ, ਠੀਕ ਆ।
ਅੱਛਾ।
ਗੁੱਗੂ ਹਜੇ ਹੈੱਡਫੋਨ ਲਾ ਰਿਹਾ, ਆਪਣੀ ਤਿਆਰੀ ਕਰ ਰਿਹਾ ਸਿੰਗਰਾਂ ਵਾਂਗੂ, ਜਿਹੜੇ
ਉਹ ਰੀਕਾ ਬੈਠੇ।
ਨਿਕਲ ਜਾਣੇ ਨਿਕਲ ਪੂਰੀ ਦਾ ਵੇਲਾ ਕੱਪੜੇ ਉਹ ਪਿਆ।
ਸਿੰਗਰਾਂ ਨੇ ਸਟੇਜਾਂ ਦੇ ਅੱਗੇ ਹੈੱਡਫੋਨ ਲਾਏ ਜਾਂਦੇ ਨੇ। ਤੇ ਉਸ ਤੋਂ ਬਾਅਦ ਫਿਰ ਸਿਮੋ ਵੀ। ਚਲੋ ਪਹਿਲਾ ਗਾਣਾ ਅਸੀਂ ਸੁਣਦੇ ਹਾਂ ਆਪਣੀ ਸਿਮੋ ਕੋਲੋਂ।
ਹਾਂ, ਲੀਲੇ ਦਾ ਰੰਗ ਲਾਇਆ ਸੀ।
ਸਿਮੋ ਚਲੋ ਸੁਣਾਓ ਪਹਿਲਾ ਗਾਣਾ।
ਸੋਹਣਿਆ ਵੇ ਗੁੱਸਾ ਤੇਰਾ ਨੱਕ ਤੋਂ ਨੀ ਗਿਰਦਾ, ਉਂਝ ਵੇ ਤੂੰ ਗਲੇ ਵਿੱਚ ਚਾਂਦੀ ਪਾਈ ਫਿਰਦਾ।
ਬਾਪੂ ਵੀ ਜਾ ਪਏ, ਬਾਪੂ ਵੀ ਜਾ ਪਏ।
ਸੋਹਣਿਆ ਵੇ ਗੁੱਸਾ ਤੇਰਾ ਨੱਕ ਤੋਂ ਨੀ ਗਿਰਦਾ, ਉਂਝ ਵੇ ਤੂੰ ਗਲੇ ਵਿੱਚ ਚਾਂਦੀ ਪਾਈ ਫਿਰਦਾ।
ਹਨੀ ਤੂੰ ਰਾਤ ਨੂੰ ਸੈਂਪਾ ਹੀ ਫੋਨ ਤੇ ਕਰਨਾ ਮੈਂ ਕਿਹਾ ਕੰਮ ਤੋਂ ਆਉਣਾ ਸ਼ਬਦ ਤੁਰ ਗਏ ਨਹੀਂ ਸੀ
ਵੇ
ਮੈਂ
ਕੰਮ ਤੋਂ।
ਦਿਲ ਬੜਾ ਕਰਨ ਨਾਲ ਦਾ, ਕਰਨ
ਤੁਰ ਕੇ ਆਇਆ ਤਿੰਨ ਦਿਨ।
ਮੈਂ ਤਾਂ ਹੀ ਨਹੀਂ ਜਾਂਦਾ ਇਹ ਮੁੜ ਕੇ ਛੁੱਟੀ ਹੋ ਜਾਣਾ, ਤੁਰ ਕੇ ਕੀ ਜਾਣਾ।
ਦਾ ਤੇਰੇ ਨਾਲ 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 ਚੱਲਾਂ।
ਭੈਣ ਚੋਦ ਦਾ ਰੀਕਾ ਵੀ ਨਾਲ ਹੀ ਸਾਲਾ ਮੇਰਾ।
ਝਾਂਜਰ ਗਵਾਚ ਗਈ ਮੇਰੀ, ਗਵਾਚ ਗਈ ਮੇਰੀ,
ਛੱਕਾ।
ਉਹਦਾ ਤੂੰ ਫੋਨ ਕਰਦਾ ਸਾਢੇ ਕੁ ਨੌ ਵਜੇ ਕੀ ਹੋਇਆ ਜੀ।
ਤੇਰੇ ਪਿੱਛੇ ਪਿੱਛੇ ਘੁੰਮਦੀ ਨੀ ਚੰਨਾ। ਗੋਰਾ ਗੋਰਾ ਰੰਗ ਨਾ ਦਾ ਤੇਰੇ
ਲੱਗ ਗਿਆ ਮੈਂ ਉਹ ਪਿਆ
ਹੈਂ
ਕਰਕੇ ਪੈ ਗਿਆ ਫਿੱਕਾ ਵੇ।
ਬਦਾਮ ਵੀ ਲਗਾ। ਹੈ।
ਤੇਰੇ
ਇੱਥੇ
ਚੱਲ ਉਹ ਨਾਲ ਟੂਠਾ ਲਿਬੜ ਗਿਆ, ਇਹੀ ਕਰ ਦੇਣਾ ਆਪਾਂ।
ਵਾਂਗੂ ਨਖਰੇ ਕਰਨੇ ਦੱਸ ਮੈਂ ਕਿੱਥੋਂ ਸਿੱਖਾਂ ਵੇ। ਗੋਰਾ ਜਿਹਾ ਰੰਗ ਮੇਰਾ ਪੈ ਗਿਆ ਫਿੱਕਾ ਵੇ, ਤੇਰੇ ਵਾਂਗੂ ਨਖਰੇ ਮੈਂ ਦੱਸ ਕਿੱਥੋਂ ਸਿੱਖਾਂ ਵੇ।
ਉਹ ਬਦਾਮ
ਹਰ ਵੇਲੇ ਸੋਚਦੀ ਰਹਿੰਦੀ,
ਮਾਰਾ ਕਬੂਤਰ ਵੇਟ ਤੋਂ ਇੱਕ ਇੰਨਾ
ਹੈਂ
ਸੋਚਦੀ ਰਹਿੰਦੀ ਝਾਂਜਰਾਂ ਨੂੰ ਕਿਵੇਂ ਬੰਨਾ।
ਕਰਨਾ ਸੀ ਬਸ ਇੰਨਾ ਤੇ ਇੰਨਾ।
ਝਾਂਜਰ ਗਵਾਚ ਗਈ ਮੇਰੀ, ਗਵਾਚ ਗਈ ਮੇਰੀ, ਤੇਰੇ ਪਿੱਛੇ ਪਿੱਛੇ ਘੁੰਮਦੀ ਨੀ ਚੰਨਾ।
ਚੰਨਾ
ਪਰ ਨਾਮ ਨਾਮ ਤੇਰਾ ਲੈਂਦੀ ਵੇ, ਉਹ ਹੱਕ ਦੇ ਤੇਰੇ ਬੁੱਲ ਚਲਾ।
ਇੱਥੇ ਰੱਖ।
ਤੇਰੇ ਪਿੱਛੇ ਲੱਗਦੇ ਜੋ
ਕੰਮੀ ਦਾ ਫੋਨ ਚੱਕਿਆ ਨੀ।
ਨਹੀਂ, ਤੁਸੀਂ ਕਰਦਾ ਕੁਛ।
ਗੇੜੇ ਉਹਨਾਂ ਦਾ ਭਾਵੇਂ ਮੁੱਲ ਚਲਾ।
ਉਹ ਵੀ ਬਹੁਤ ਬਹੁਤ ਕਰਦਾ ਬੰਦੇ।
ਪਰ ਨਾਮ ਨਾਮ ਤੇਰੇ ਤੇ ਬੁੱਲ ਵੇ, ਤੇਰੇ ਪਿੱਛੇ ਨੀ ਉਹਨਾਂ ਦਾ ਭਾਵੇਂ ਮੁੱਲ ਵੇ।
ਉਹ ਨਹੀਂ ਆਇਆ।
ਮੇਰਿਆ ਮਨ ਸੋਹਣਿਆ, ਮਨ ਸੋਹਣਿਆ ਵੇ, ਦੱਸ ਕਿੰਨੀਆਂ ਕੁ ਤੇਰੀਆਂ ਮੰਨਾਂ।
ਇੱਕੋ ਕੰਮ
ਤੂੰ ਆ ਮੇ ਨਹੀਂ, ਤੂੰ ਆ ਮੇਰੇ ਯਾਰ ਦਿਲ ਤੇ ਲੱਗਿਆ,
ਝਾਂਜਰ ਗਵਾਚ ਗਈ ਮੇਰੀ।
ਉਹ ਵੀ ਤੂੰ ਕਰਦਾ
ਤਾਂ ਹੀ ਮਗਰੇ ਆਉਂਦੀ ਵੇ। ਨੀਂਦ ਵੇ ਤੈਨੂੰ ਸਮਝ ਨਹੀਂ ਆਉਂਦੀ, ਜੱਟੀ ਕਿੰਨਾ ਚਾਹੁੰਦੀ ਵੇ।
ਹੈੱਡ ਫੁੱਟ ਦੇ ਹੈੱਡ। ਮੈਂ ਚੱਲਿਆ।
ਨਾ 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 ਨਾ
ਨਾ ਨਾ ਨਾ ਨਾ ਨਾ ਨਾ
ਬਸ ਬਸ ਬਸ
ਨਾ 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 ਨਾ।
ਨਾ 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 ਨਾ। ਝਾਂਜਰ
ਝਾਂਜਰ ਗਵਾਚ
ਸਾਫ ਕਰ ਲੈਂਦੇ ਭੈਣ
ਗਵਾਚ ਗਈ ਮੇਰੀ, ਗਵਾਚ ਗਈ ਮੇਰੀ, ਤੇਰੇ ਪਿੱਛੇ ਪਿੱਛੇ ਘੁੰਮਦੀ ਦੀ ਚੰਨਾ।
ਗਈ ਮੇਰੀ, ਗਵਾਚ ਗਈ ਮੇਰੀ, ਤੇਰੇ ਪਿੱਛੇ ਪਿੱਛੇ ਘੁੰਮਦੀ ਨੀ ਚੰਨਾ।
ਗਵਾਚ ਗਈ ਮੇਰੀ।
ਝਾਂਜਰ ਗਵਾਚ ਗਈ ਮੇਰੀ, ਗਵਾਚ ਗਈ ਮੇਰੀ, ਤੇਰੇ ਪਿੱਛੇ ਪਿੱਛੇ ਘੁੰਮਦੀ ਨੀ ਚੰਨਾ।
ਹੈਂ। ਚਲੋ ਜੀ, ਇਹ ਗਾਣਾ ਤੁਸੀਂ ਸੁਣਿਆ ਹੁਣ, ਝਾਂਜਰ ਗਵਾਚ ਗਈ ਮੇਰੀ, ਤੇਰੇ ਪਿੱਛੇ ਪਿੱਛੇ ਘੁੰਮਦੀ ਦੀ ਚੰਨਾ।
ਨਹੀਂ ਤੂੰ ਉੱਥੇ ਕਰਨਾ ਨਾ ਮੀਲਾ
ਝਾਂਜਰ ਝਾਂਜਰ ਇਹਦਾ ਨਾਮ।
ਤੇ ਇਹ ਗਾਣੇ ਦਾ ਨਾਮ ਹੈਗਾ ਆ ਝਾਂਜਰ, ਤੇ ਇਹ ਸੁਣਾਇਆ ਤੁਹਾਨੂੰ
ਇਹੀ ਪਾਉਣਾ ਸਹੀ ਰਹਿਣਾ।
ਉਹ ਲਈ ਜੀ।
ਸਾਡੀ ਸਿਮੋ ਰਾਣੀ ਨੇ, ਠੀਕ ਆ, ਫਰੋਮ ਸਰਾਲ ਮੰਡੀ ਸਰਾਲ ਕਾਜੀਆਂ, ਠੀਕ ਆ।
ਉਹ ਸਿੰਪਲ ਆਹੀ ਹੋ ਜਾਣਾ ਕੱਲ ਮਾਰ ਕੇ ਆਉਂਦੇ ਬਰੀਕੀ ਵਾਲਾ।
ਤੇ ਹੁਣ ਤੁਹਾਨੂੰ ਅਗਲਾ ਗੀਤ ਜਿਹੜਾ ਆ ਉਹ ਸਾਡੇ
ਉਹ ਸਿੰਪਲ ਵੀ ਰਹਿੰਦੇ।
ਉਹ ਵੀ ਤੇ ਪਏ ਆ,
ਮੈਂ ਕਿਹਾ ਜੇ
ਗੁੱਗੂ ਭਾਜੀ ਫਰੋਮ
ਲਾ ਦੇਣਾ।
ਮੈਂ ਕਿਹਾ ਜੇ ਟੋਕੇ ਦੇ ਲਾਉਣਾ ਲਾ ਦੇਣਾ।
ਸਰਾਲ ਮੰਡੀ ਸਰਾਲ ਕਾਜੀਆਂ ਤੋਂ ਉਹ ਸੁਣਾਉਣਗੇ। ਚਲੋ ਅਗਲਾ ਗੀਤ ਅਸੀਂ ਲੈ ਕੇ ਪੇਸ਼ ਆ ਗੁੱਗੂ ਗਿੱਲ।
ਹੈ
ਲਓ ਜੀ, ਹੁਣ ਸਾਡੇ ਗੁੱਗੂ ਭਾਜੀ ਆ ਚੁੱਕੇ ਨੇ ਤੇ ਹੁਣ ਅਸੀਂ ਇਹਨਾਂ ਕੋਲ ਸੁਣਾਂਗੇ ਇਹਨਾਂ ਨੇ ਗਾਣਾ
ਆ ਮੇਰਾ ਜਾਣਾ ਕੱਪੜਾ।
ਰਹਿੰਦੇ ਰਹਿੰਦੇ ਪਿਆ ਰਹਿੰਦੇ ਪਿਆ।
ਕਿਹੜਾ ਸੁਣਾਉਣਾ ਆ। ਚੱਲ ਬਈ ਗੁੱਗੂ।
ਕੱਪੜੇ ਨੂੰ ਛੱਡ ਦੇ।
ਦੋ ਮਿੰਟ ਰੁਕੀਏ। ਲੋ ਦੋਸਤੋ, ਹੁਣ ਸਾਡੇ ਜਿਹੜੇ ਟੀਮਮੇਟ ਜਿਹੜੇ ਸੈਕਿੰਡ ਸੰਗੀਤ ਗਾਉਣ ਵਾਲੇ ਆ, ਸੰਗੀਤ ਦੀ ਦੁਨੀਆ ਵਿੱਚ ਆਏ ਨੇ, ਤੇ ਹੁਣ ਸਾਡਾ ਜਿਹੜਾ ਅਗਲਾ ਗੀਤ ਆ ਉਹ ਗੁਗੂ ਗਿੱਲ ਫਰੋਮ ਸਰਾਲ ਮੰਡੀ ਸਰਾਲ ਕਾਜੀਆਂ ਤੁਹਾਡੇ ਸਾਹਮਣੇ ਲੈ ਕੇ ਪੇਸ਼ ਨੇ।
ਕਾਲੇ ਕਰਕੇ ਵਾਲੀ ਕੋਟੀ ਇੱਕ ਦਸ ਵਜੇ ਵਿੱਚ ਜ਼ਿਆਦਾ।
ਚਲੋ ਸੁਣਾਓ।
जल की बरस है जे सावन, जान ना मेरी ले जाए, बोले जो कोयल बागों में है, बोले जो कोयल बागों में।
ਕਾਲਾ ਰੰਗ ਵੀ ਨਹੀਂ ਕੀਤਾ ਕਿਤੇ।
ਐਸਾ ਇੱਕ ਹੋਰ ਗਾਣਾ ਸੀ ਮੈਂ।
ਬਸ ਚਲੋ ਗਾਓ ਗਾਓ।
ਔਰ ਟੌਂਕੇ ਤੇ ਕਾਲਾ ਕਰ।
ओके ओके।
ਅੱਛਾ ਬਈ।
कि जब मैं हद से आगे बढ़ गया था आशिकी में, प्यारी जिंदगी को ले रहा था मजाक ही में, कि फिर मजाक
ਪਹਿਲੇ ਕੋਟੀ ਇੰਨੀ ਕਰ
ਯਾਰ
ही में मिल गया सफा कहीं मैं, छू के आया मंजिलें तो तन्हा था मैं वापसी में।
ਇਹ ਕਮੰਡਲੀ ਹੈ, ਇਹ ਇਹਦੇ ਐ ਤੇ ਲਿਖੀ ਕਰ
जैसे फूल तोड़े होंगे तुमने झोली भर के, मैं वो फूल जो कि रह गया था शक ही में।
ਲੈਣ ਲੈਣ ਕੋਲੇ
जैसे ख्वाब ही में ख्वाब गए या कहीं मैं, पल से पल में क्या हुआ तुम रह गए बस शक ही में।
ਐਚ
एक सवाल मचलता है मेरे दिल में कभी, तुझे
ਇੰਗਲੈਂਡ ਦੀ ਇੱਥੇ ਲਿਖੇ, ਇੱਥੇ ਲਿਖ।
ਨਹੀਂ, ਕੱਲ ਲਿਖਣੀ ਆਪਾਂ ਐਚ ਲਿਖਣੀ, ਐਚ ਐਚ ਲਿਖਣੀ।
मैं भूल जाऊं या तुझे मैं याद करूं, तुझी को सोच के लिखता हूँ जो भी लिखता हूँ, पर पर लिख रहा हूँ क्योंकि तू ना एक सवाल करूँ, पर एक सवाल से वक्त क्या बदल दूँ खुशियों में, पर पहचान से खुशियों से
ਐਚ ਤੇ ਹੱਥ ਹੱਥ ਲੱਗ ਗਏ।
ਇਧਰ ਨੂੰ ਕਰ ਮਾੜਾ ਜਿਹਾ।
क्या कमाल करूँ। पर अब सवाल भी फिलहाल तू संभाल ले, फिलहाल ये संभाल पीछा चाल, क्या मैं चाल चलूँ, चाल चल तू अपनी मैं तुझे पहचान लूंगा, मैं अपनी महफिलों में सिर्फ तेरा ही नाम लूंगा। तुझे पसंद है धीमा लहजा और बस खामोशी है, मैं तेरे खातिर अपनी खुद की सांसें थाम लूंगा।
ਅੱਗੇ ਕਰ।
तेरे सारे आंसू मेरे हो सकते हैं, ऐसा है तो तेरे खातिर हम भी रो सकते हैं।
ਐਚ ਤੇ ਕੀ ਆ ਅੱਜ
तेरे रोने पर अब हम हम ऐसा ना एक बार तेरी मुस्कुराहट के पीछे हम सब कुछ खो सकते हैं।
ਨਹੀਂ ਵੀ ਐਦਾਂ ਬਣਨੀ ਹੈ, ਇਹ ਬਣਾ ਲੈਣੀ।
तेरी मोहब्बतों का कोई हिसाब नहीं है, तेरी आंखों में मेरे लिए कोई ख्वाब नहीं है।
ਬਿੰਦੀ ਉਹ ਆਪਣੀ ਸਨੈਪ ਹੋਣੀ ਸੀ ਮੰਮਾ।
तुमको छोड़ोगे कैसे तुम।
ਆ ਕੰਮ ਕਰ ਬਿੰਦੀ ਦੇਖ ਓਏ ਉੱਤੇ ਕਰ ਓਏ, ਇਹ ਫੋਟੋ ਖਿੱਚ ਚੱਲਦੀ।
ਬਸ ਬਸ ਬਸ।
ਸੋ ਦੋਸਤੋ,
ਤੇ ਗਾਇਸ ਤੇ ਗਾਇਸ ਜਿਹੜਾ ਅਸੀਂ ਹੁਣ ਗਾਣਾ ਗਾ ਕੇ ਹਟੇ ਆ, ਉਹ ਐਮ ਐਸ ਧੋਨੀ ਬਾਰੇ ਆ। ਜਿਹੜਾ ਦੂਸਰਾ ਗਾਣਾ ਗਾ ਕੇ ਆਂਦਾ, ਉਹ ਹੈਗਾ ਇੱਕ ਮੁੰਡੇ ਦੇ ਮੁੰਡਾ ਗਾਉਂਦਾ ਹੁੰਦਾ ਇੱਕ, ਉਹਦੇ ਬਾਰੇ ਉਹ ਗਾਇਆ ਮੈਂ।
ਤੇ ਤੁਹਾਨੂੰ ਤੇ ਤੁਹਾਨੂੰ ਸਿਮੋ ਔਰ ਗੁੱਗੂ ਦੇ ਗੀਤ ਵਿੱਚ ਕਿਹਦਾ ਗੀਤ ਵਧੀਆ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਣਾ, ਠੀਕ ਆ?
ਤੇ ਗਾਣਾ।
ਤੇ ਓਕੇ ਬਾਏ।